ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ ਸਾਰੇ ਠੀਕ ਠਾਕ? ਅੱਜ ਪੈ ਗਿਆ ਮੀਂਹ, ਕੰਮ ਗਿਆ ਰੁਕ। ਤੇ ਆਪਾਂ ਇੱਕ ਇਹਦਾ ਜਿਹੜਾ ਉੱਪਰ ਸਲਾਂਸਰ ਤਾਰਾਂ 'ਚ ਫਸਦਾ ਸੀਗਾ, ਉਹ ਕਰਾਂਗੇ ਸਹੀ ਅੱਜ, ਵੱਢ ਕੇ ਆਪ ਹੀ ਕਰਾਂਗੇ ਵੈਲਡਿੰਗ। ਤੇ ਯਾਰ ਆਹ ਕਾਰਵਾਈ ਪਤਾ ਨਹੀਂ ਕਿਵੇਂ ਹੋ ਗਈ, ਬੰਦਾ ਕੋਈ ਮੰਨਦਾ ਨਹੀਂ ਵੀ ਕਿਹਨੇ ਕੀਤੀ ਆ, ਪਤਾ ਨਹੀਂ ਕਾਹਦੇ 'ਚ ਮਾਰਿਆ ਹੈ, ਤਾਂ ਕਾਸ਼ 'ਚ ਵੱਜਿਆ ਹੀ ਹੋਇਆ ਵਾ, ਲੈ ਕੇ ਵੀ ਕੋਈ ਨਹੀਂ ਗਿਆ। ਹੈ ਤਾਂ ਵੱਜਿਆ ਹੀ ਆ ਬਈ ਕਾਸ਼ 'ਚ, ਪਰ ਮੰਨਦੇ ਬੰਦੇ ਹੈ ਨਹੀਂ ਗੇ ਵੀ ਸਾਥੋਂ ਨਹੀਂ ਵੱਜਿਆ ਦੇ। ਚਲੋ ਕੋਈ ਨਾ, ਚੱਲਦੀਆਂ ਚੀਜ਼ਾਂ ਹੀ ਸੌ ਚੀਜ਼ਾਂ ਹੁੰਦੀਆਂ, ਕੋਈ ਮਸਲਾ ਨਹੀਂ। ਅਤੇ ਆਪਾਂ ਉਹਨੂੰ ਕੱਟ ਕੇ ਕਰਾਂਗੇ ਦੁਬਾਰਾ ਵੈਲਡਿੰਗ। ਅਤੇ ਕਰੋ ਜੀ ਚੈੱਕ, ਇਹ ਐਂ ਲੱਗਾ ਹੋਇਆ ਸੀਗਾ, ਇੱਥੋਂ ਆਪਾਂ ਦਿੱਤਾ ਵੱਢ, ਇਹਨੂੰ ਇੱਥੋਂ ਵੱਢਾਂਗੇ, ਆਹ ਜਗ੍ਹਾ ਤੋਂ ਵੱਢ ਕੇ ਇਹਨੂੰ ਫਿਰ ਇਹਦੇ ਇਹਦੇ ਨਾਲ ਕਰ ਦਾਂਗੇ ਵੈਲਡਿੰਗ। ਅਤੇ ਵਿਖਾਉਂਦੇ ਅੱਗੇ। ਇਹਨੂੰ ਕਰਨਾ ਨੀਵਾਂ, ਕਿਉਂਕਿ ਇਹ ਉੱਪਰ ਉੱਥੇ ਤਾਰਾਂ 'ਚ ਫਸਦਾ ਸੀਗਾ। ਅਤੇ ਹੁਣ ਹੋ ਜੂਗਾ ਸੈੱਟ, ਕਰਦੇ ਹਾਂ ਓਕੇ ਦੀ ਰਿਪੋਰਟ, ਫੇਰ ਕਰਾਵਾਂਗੇ ਚੈੱਕ। ਵੈਲਡਿੰਗ ਕਰਕੇ ਵਿਖਾਵਾਂਗੇ ਵੀ ਕਿਵੇਂ ਦਾ ਲੱਗਾ, ਕਿਉਂਕਿ ਯਾਰ ਰੋਜ਼ ਇਹ ਤਾਰਾਂ 'ਚ ਫਸਦਾ ਸੀਗਾ ਅਤੇ ਫਿਰ ਔਖਾ ਹੋ ਜਾਂਦਾ। ਕਿਸੇ ਟਾਈਮ ਕੋਈ ਤਾਰ ਡਾਇਰੈਕਟ ਵੀ ਹੁੰਦੀ ਹੈ, ਜੋੜ ਜਾੜ ਨਾਲ ਲੱਗ ਗਿਆ ਫਿਰ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਇੰਨਾ ਆਹ ਕੱਟ ਕੇ ਵਿੱਚੋਂ ਕੱਢਤਾ ਅਤੇ ਹੁਣ ਇਹਨੂੰ ਕਰਾਂਗੇ ਵੈਲਡਿੰਗ ਅਤੇ ਵਿਖਾਉਂਦੇ ਹਾਂ ਕਿੱਦਾਂ ਦਾ ਲੱਗਦਾ ਇਹ, ਵੀ ਕਿੰਨਾ ਨੀਵਾਂ ਹੋ ਗਿਆ। ਆਪਾਂ ਛਤਰੀ ਦੇ ਬਰੋਬਰ ਰੱਖਣਾ ਥੋੜ੍ਹਾ ਜਿਹਾ, ਅਤੇ ਇਹਦੇ 'ਚ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਆਹ ਆਹ ਚੀਜ਼ ਜ਼ਿਆਦਾ ਉੱਚੀ ਹੋਊਗੀ। ਇਹਦੇ 'ਚ ਆਪਾਂ ਇੱਥੇ ਕੱਟ ਪਾ ਕੇ ਅਤੇ ਇਹਨੂੰ ਇਕੱਲੇ ਨੂੰ ਇੱਥੋਂ ਨੀਵਾਂ ਕਰ ਦਿਆਂਗੇ ਅਤੇ ਕਰਾਉਂਦੇ ਹਾਂ ਚੈੱਕ ਕਰਕੇ। ਕਰੋ ਜੀ ਚੈੱਕ, ਕਰਤਾ ਆਪਾਂ ਨੀਵਾਂ ਇਹਨੂੰ। ਹੈ ਤਾਂ ਛਤਰੀ ਤੋਂ ਹੁਣ ਵੀ ਥੋੜ੍ਹਾ ਜਿਹਾ ਉੱਚਾ ਹੀ ਆ, ਪਰ ਕੋਈ ਚੱਕਰ ਨਹੀਂ ਗਾ, ਮੂਹਰੋਂ ਛਤਰੀ ਉੱਚੀ ਹੋਈ ਆ, ਵਧੀਆ ਲੰਘ ਜਾ ਕਰੂਗਾ। ਜੇ ਲੱਗਾ ਤਾਂ ਥੋੜ੍ਹਾ ਜਿਹਾ ਹੋਰ ਇਹਨੂੰ ਨੀਵਾਂ ਕਰ ਦਿਆਂਗੇ ਫਿਰ। ਇੱਕ ਤਾਂ ਉਰੇ ਪਾਈਪਾਂ ਵਾ, ਫਿਰ ਉੱਧਰ ਉਹ ਪਲੇਟ ਲੱਗੀ ਹੋਈ ਆ, ਉਹਦਾ ਕਰਕੇ ਥੋੜ੍ਹਾ ਜਿਹਾ ਆਪਾਂ ਨਹੀਂ ਇਹਨੂੰ ਕੀਤਾ ਕੁਛ ਜ਼ਿਆਦਾ। ਅਤੇ ਇੱਕ ਆਹ ਪਾਈਪਾਂ ਦਾ ਸੀ ਹਾਈਡਰੋਲਿਕ ਵਾਲੀਆਂ ਦਾ ਜ਼ਿਆਦਾ, ਵੀ ਇਹ ਨਾ ਲੱਗਣਗੀਆਂ ਜੇ ਆਪਾਂ ਜ਼ਿਆਦਾ ਨੀਵਾਂ ਕਰਤਾ। ਪਹਿਲਾਂ ਇਹ ਇੱਧਰ ਨੂੰ ਸਿੱਧਾ ਸੀਗਾ ਇਸ ਸਾਈਡ ਨੂੰ, ਅਤੇ ਹੁਣ ਇਹ ਥੋੜ੍ਹਾ ਜਿਹਾ ਪਿੱਛੇ ਨੂੰ ਕਰਤਾ ਵਾ।
ਦੇਖੋ ਜੀ, ਐਂ ਥੋੜ੍ਹਾ ਜਿਹਾ ਉੱਪਰ ਨੂੰ ਕਰਤਾ ਵਾ, ਅਤੇ ਜੇ ਹੁਣ ਇੱਧਰੋਂ ਐਂ ਤਾਰ ਆਊਗੀ ਤਾਂ ਉੱਤੋਂ ਦੀ ਹੋ ਕੇ ਐਂ ਟੱਪ ਸਕਦੀ ਹੈ ਵਧੀਆ। ਅੱਗੇ ਇਹ ਇੱਕ ਸਾਈਡ ਨੂੰ ਸੀਗਾ, ਫਿਰ ਤਾਰ ਇਸ ਜਗ੍ਹਾ 'ਤੇ ਰੁਕ ਜਾਂਦੀ ਸੀਗੀ। ਹੁਣ ਆਪਾਂ ਇਹਦੀ ਡਾਇਰੈਕਸ਼ਨ ਵੀ ਚੇਂਜ ਕਰਤੀ, ਥੋੜ੍ਹਾ ਜਿਹਾ ਪਿੱਛੇ ਨੂੰ ਕਰਤਾ, ਕਿਉਂਕਿ ਇੱਧਰ ਪਿਲ ਪਾਈਪਾਂ ਬਿਲਕੁਲ ਨਾਲ ਸੀਗੀਆਂ। ਵੇਖੋ, ਇਹ ਹੋਰ ਸ਼ੇਅਰ ਕਰਨੀ ਸੀਗੀ ਆਪਣੇ ਨਾ ਆਹ ਨਟ ਟੁੱਟਦੇ ਸੀ ਘੋੜੀਆਂ ਦੇ, ਅਤੇ ਆਹ ਨਟ ਟੁੱਟ ਜਾਂਦੇ, ਵੇਖੋ ਇਹ ਟੁੱਟ ਜਾਂਦੇ ਸੀ ਦੋਵੇਂ। ਅਤੇ ਕੱਲ੍ਹ ਆਹ ਕੰਪਨੀ ਵਾਲੇ ਆਏ ਸੀਗੇ ਅਤੇ ਉਹ ਆਹ ਚੀਜ਼ ਲਾ ਕੇ ਗਏ ਆ ਸਪੋਰਟ ਇਹਨੂੰ। ਇਹ ਹੁਣ ਚਾਰ ਨਟ ਹੋ, ਜਾਣੀ ਕਿ ਦੋ ਇੱਧਰ ਅਤੇ ਦੋ ਉੱਧਰ, ਚਾਰ ਨਟ ਵੱਧ ਪੈ ਗਏ। ਹੁਣ ਇਹਨੂੰ ਸਪੋਰਟ ਪਾਵਰ ਵੱਧ ਗਈ ਇਹਦੀ, ਜਾਣੀ ਕਿ ਸਪੋਰਟ ਵੱਧ ਗਈ ਹੋਰ ਅੱਗੇ ਤੱਕ, ਅਤੇ ਇਹ ਵਧੀਆ ਕਰ ਗਿਆ। ਜੇ ਕਿਸੇ ਨੂੰ ਵੀ ਪ੍ਰੋਬਲਮ ਆਈ ਆ ਤਾਂ ਮੇਰਾ ਬਾਈ ਲਵਾ ਲਓ ਇਹਨਾਂ ਤੋਂ, ਜ਼ਰੂਰੀ ਹੈ ਇਹ। ਹੁਣ ਇਹ 'ਤੇ ਕੇਰਾਂ ਬਲੈਕ ਸਪਰੇਅ ਮਾਰ ਗਏ ਆ ਅਤੇ ਫੇਰ ਆਉਣਗੇ ਕਿਸੇ ਦਿਨ ਅਤੇ ਉਹਦੇ ਸੇਮ ਐਂ ਮਾਰ ਜਾਣਗੇ, ਨਾਲ ਰਲਾ ਦੇਣਗੇ। ਐਵੇਂ ਉੱਧਰ ਵੀ ਆ, ਕਰੋ ਜੀ ਚੈੱਕ, ਇੱਧਰ ਵੀ ਉਵੇਂ ਹੀ ਕਰਕੇ ਗਏ ਆ। ਇੱਧਰ ਤਾਂ ਆਹ ਦੇਖੋ ਨਾ, ਸਪਰੇਅ ਥੱਲੇ ਵੀ ਮਾਰਤੀ ਸੀਗੀ। ਕੋਈ ਨਾ, ਇਹ ਆਪਾਂ ਥਿਨਰ ਵਗੈਰਾ ਮਾਰ ਕੇ ਕਰ ਦਿਆਂਗੇ ਸਾਫ਼, ਅਤੇ ਇਹ ਕਰ ਲਾ ਕੇ ਗਏ ਆ ਸਪੋਰਟਾਂ। ਆਪਾਂ ਇਹਦੀ ਕਟਾਈ ਵੀ ਵਧਾਈ ਸੀ, ਕਟਾਈ ਥੋੜ੍ਹੀ ਜਿਹੀ ਘੱਟ ਸੀ। ਆਹ ਉਹ ਕੱਟ ਕੇ ਇਹਦੀਆਂ ਰੋਕਾਂ ਵੇਖੋ, ਗ੍ਰੈਂਡਰ ਨਾਲ ਕੱਟੀਆਂ ਹੋਈਆਂ ਬਾਅਦ 'ਚ ਵੀ ਆਪਾਂ ਅੱਧਾ ਅੱਧਾ ਪੌਣਾ ਪੌਣਾ ਇੰਚ ਕੱਟਤੀਆਂ ਸੀਗੀਆਂ, ਅਤੇ ਉਹਦੇ ਨਾਲ ਕਟਾਈ ਦਾ ਕਾਫੀ ਫਰਕ ਪੈ ਗਿਆ। ਹੁਣ ਆਪਾਂ ਇਹਦਾ ਇੱਕ ਆਹ ਜੈਕ ਵੱਡਾ ਕਰਾਂਗੇ। ਇਹ ਜੈਕ ਹੈਗਾ ਵੀ ਇਹਦਾ ਅੱਠ ਇੰਚੀ ਅਤੇ ਆਪਾਂ ਇਹਦਾ ਨੌ ਇੰਚੀ ਪਾਵਾਂਗੇ, ਨੌ ਇੰਚੀ ਰਾਡ ਵਾਲਾ ਉਹ ਪਾਵਾਂਗੇ। ਯਾਰ ਵੀਰੇ, ਆਪਾਂ ਨੂੰ ਆਹ ਪ੍ਰੋਬਲਮ ਆ ਰਹੀ ਆ, ਜਿਹੜਾ ਫਿਲਟਰ ਹਾਈਡਰੋਲਿਕ ਵਾਲਾ ਇਹ ਨਾ ਢਿੱਲਾ ਹੋ ਜਾਂਦਾ ਯਾਰ, ਅਤੇ ਆਹ ਤੇਲ ਦੇਖੋ ਇਹਦਾ ਨਿਕਲਿਆ ਹੋਇਆ ਵਾ। ਇਹ ਦੋ ਤਿੰਨ ਦਿਨ ਲੰਘ ਜਾਂਦੇ ਆ, ਕੱਸ ਦਈਦਾ ਵਾ, ਫੇਰ ਲੰਘ ਜਾਂਦੇ ਆ। ਅਤੇ ਅੱਜ ਮੇਰੀ ਹੋਈ ਸੀ ਕੰਪਨੀ ਵਾਲਿਆਂ ਨਾਲ ਗੱਲ, ਅਤੇ ਉਹ ਕਰਕੇ ਜਾਣਗੇ ਇਹਦਾ ਵੀ ਕੀ ਸਿਸਟਮ ਆ, ਕਾਹਤੋਂ ਹੁੰਦਾ ਹੈ ਨਾ। ਫਿਰ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਅੱਜ ਸਾਰੀ ਵੀ। ਇਹ ਮੈਂ ਕੀਤੀ ਸੀ ਫੋਰਮੈਨ ਜੀ ਨੂੰ ਕਾਲ, ਅਤੇ ਉਹਨਾਂ ਨੇ ਦੱਸਿਆ ਵੀ ਕਰਕੇ ਜਾਣਗੇ। ਇੱਕ ਆਪਣੀ ਆਹ ਕੁਲਫੀ ਟੁੱਟ ਗਈ ਸੀਗੀ ਕੱਲ੍ਹ, ਮੈਂ ਛੱਲੀਆਂ ਜ਼ਿਆਦਾ ਸੁੱਟਦੀਆਂ ਸੀਗੀਆਂ ਅਤੇ ਉਹਦਾ ਕਰਕੇ ਇਹ ਟੁੱਟ ਗਈ। ਅਤੇ ਨਾ ਪੈਨ ਨਹੀਂ ਨਿਕਲਦੀ ਯਾਰ ਉੱਪਰਲੀ, ਉਹ ਜਿਹੜੀ ਪੈਨ ਸਪੈਲਟ ਪੈਨ ਨਹੀਂ ਨਿਕਲਦੀ, ਕੁਛ ਜ਼ਿਆਦਾ ਟਾਈਟ ਪਾਈ ਹੋਈ ਆ। ਪਤਾ ਨਹੀਂ ਤਾਂ ਉਦੋਂ ਇਹ ਪਾਈਆਂ ਨਹੀਂ ਹੁੰਦੀ, ਬਾਸਕਟ ਵਗੈਰਾ ਪਾਈ ਨਹੀਂ ਹੁੰਦੀ ਤਾਂ ਟਾਈਟ ਨਿਕਲਦੀ ਆ, ਅਤੇ ਪਤਾ ਨਹੀਂ ਕੀ ਚੱਕਰ ਆ ਵੀ ਹੈਗਾ ਕੁਛ ਵੀ ਨਿਕਲਦੀ ਨਹੀਂ ਹੈਗੀ। ਕਰਦੇ ਹਾਂ ਇਹਦਾ ਕੁਛ, ਕਿਉਂਕਿ ਨਟ ਟੁੱਟਿਆ ਹੋਇਆ, ਵੇਖੋ ਨਟ ਵੀ ਵਿੱਚ ਹੀ ਆ ਇੱਥੇ, ਆਹ ਰਿਹਾ ਨਟ। ਕਰਨ ਵਾਲੀਆਂ ਗੱਲਾਂ ਵੀ ਬਥੇਰੀਆਂ ਬਈ। ਆਹ ਵੇਖੋ, ਸਟਿੱਪਣੀ ਬਿਨਾਂ ਕਹੇ ਤੋਂ ਦਿੱਤੀ ਨਾਲੇ ਆਪਾਂ ਨੂੰ, ਕੋਈ ਮਸਲਾ ਨਹੀਂ, ਅਤੇ ਨਹੀਂ ਕੰਪਨੀਆਂ ਦਿੰਦੀਆਂ ਨਹੀਂ।
ਕਰੋ ਚੈੱਕ, ਹਵਾ ਵੀ ਰੁਕੀ ਆ। ਅਤੇ ਇਹਦੇ ਵੇਖੋ ਉਹ ਕੋਈ ਸਿਸਟਮ ਨਹੀਂ ਗਾ ਜਿਹੜਾ ਲੇਲੈਂਡ ਦੇ ਇੰਜਣ ਦੇ ਨਾਲ ਆਉਂਦਾ ਹਵਾ ਵਾਲਾ। ਵੇਖੋ, ਕਰੋ ਚੈੱਕ, ਸਿਰਫ ਆਹ ਇੰਜਣ ਤੋਂ ਪੈਪ ਆਉਂਦੀ ਆ ਉੱਧਰੋਂ ਅਤੇ ਬਸ। ਆਹ ਟੈਂਕੀ ਹੈ, ਜਿਵੇਂ ਉਹਦਾ ਹੁਣ ਯੂਰੀਆ, ਉਹਦਾ ਯੂਰੀਆ ਜਿਵੇਂ ਹੁਣ ਵੀ ਆਪਣਾ ਹਵਾ ਇੱਥੋਂ ਉਹ ਕੰਟਰੋਲ ਕਰਦਾ ਵਾ, ਟੈਂਕੀ 'ਚੋਂ ਜਾਂਦੀ ਆ ਹਵਾ ਉਹਦੀ। ਅਤੇ ਇਹਦੇ 'ਚੋਂ ਮੇਰੀ ਕੋਈ ਪ੍ਰੋਬਲਮ ਨਹੀਂ ਗੀ, ਕੋਈ ਹਵਾ ਲੀਕਿੰਗ ਦਾ ਕੋਈ ਮਸਲਾ ਹੀ ਨਹੀਂ, ਕੋਈ ਫੰਡਾ ਹੀ ਨਹੀਂ ਗਾ ਹਵਾ ਦਾ ਇਹਦੇ 'ਚ। ਇਹਦਾ ਸਿਰਫ ਇੰਜਣ 'ਚੋਂ ਹੀ ਆ ਸਾਰਾ ਕੁਛ, ਜੋ ਵੀ ਕਰਦਾ ਆਈਸ਼ਰ ਦਾ ਇੰਜਣ ਹੀ ਕਰਦਾ। ਐਵਰੇਜ ਤਾਂ ਬਾਈ ਇੰਨੀ ਕੁ ਇਹਦੀ ਗੱਲ ਛੱਡ ਦਿਓ। ਅਤੇ ਰਹੀ ਗੱਲ ਦੂਜੀ, ਯੂਰੀਆ ਬਹੁਤ ਘੱਟ ਖਾਂਦਾ। ਜੇ ਉਹ ਚਾਰ ਬਾਲਟੀਆਂ ਖਾਊਗਾ ਲੇਲੈਂਡ ਦਾ ਇੰਜਣ, ਤਾਂ ਇਹ ਦੋ ਖਾਊਗਾ ਬਾਈ, ਉਨੇ ਡੀਜ਼ਲ ਨਾਲ। ਡੀਜ਼ਲ ਤਾਂ ਉਦੋਂ ਘੱਟ ਖਾਂਦਾ ਹੀ ਖਾਂਦਾ, ਯੂਰੀਆ ਵੀ ਘੱਟ ਖਾਂਦਾ ਇਹ। ਇੱਕ ਨੰਬਰ ਚੀਜ਼ ਆ ਯਾਰ। ਇੱਕ ਆਹ ਚੀਜ਼ ਵਿਖਾਉਣੀ ਸੀਗੀ ਬਾਈ ਵੀ ਆਪਾਂ ਲਾਇਆ ਹੋਇਆ ਵਾ ਲੇਜ਼ਰ ਵਾਲਾ ਸਿਸਟਮ ਰੱਖਣ ਨੂੰ, ਅਤੇ ਇਹਦੇ ਇੱਥੇ ਧੜਕਦਾ ਨਹੀਂ ਗਾ ਜੀ, ਧੜਕਦਾ ਨਹੀਂ। ਅਤੇ ਇਹਦੇ ਵਿੱਚ ਉਹ ਰੱਖ ਕੇ ਜਿੱਦੇ ਕਿਤੇ ਲਾਉਣ ਗਿਆ ਮੈਂ ਉਦੋਂ ਤੁਹਾਨੂੰ ਵਿਖਾਊਂਗਾ ਵੀ ਆਪਾਂ ਇਹਦੇ ਵਿੱਚ ਰੱਖ ਕੇ ਉੱਤੋਂ ਦੀ ਜਿਹੜੀਆਂ ਨਿਊ ਹੋਲੈਂਡ ਦੀਆਂ ਲਿੰਕਾਂ ਦੇ ਵਿੱਚ ਰਬੜ ਪਾਈ ਆਉਂਦੀ ਹੈ, ਬੈਲਟ ਹੁੰਦੀ ਹੈ, ਉਹ ਆਪਾਂ ਇਹਦੇ ਉੱਤੋਂ ਦੀ ਦੋ ਪਾ ਲਈਦੀਆਂ, ਫਿਰ ਇਹ ਵਿੱਚ ਹੀ ਰਹਿੰਦਾ, ਬਿਲਕੁਲ ਨਹੀਂ ਵਾਈਬ੍ਰੇਟ ਕਰਦਾ ਜਾਂ ਕੁਛ ਵੀ। ਅਤੇ ਬਾਕੀ ਸਬਰ ਜ਼ਰੂਰੀ ਹੈ, ਸਬਰ ਕਰਾਂਗੇ ਤਾਂ ਸਫਰਾਂ 'ਤੇ ਜਾਵਾਂਗੇ। ਅਤੇ ਮਿਲਾਂਗੇ ਵੀਰੇ ਅਗਲੀ ਵੀਡੀਓ 'ਚ। ਇਹ ਵੀਡੀਓ ਵੇਖਣ ਲਈ ਧੰਨਵਾਦ ਸਾਰਿਆਂ ਦਾ।